ਦੋਸਤੋ, ਤੁਹਾਨੂੰ ਮੈਂ ਪਹਿਲਾਂ ਵੀ ਵੀਡੀਓ ਪਾਈ ਸੀ ਇਹ ਸੜਕ ਦੀ ਜਦੋਂ ਬਣ ਰਹੀ ਸੀ, ਵੀ ਇਹਨਾਂ ਨੇ, ਇੱਕ ਮਿੰਟ ਗੱਲ ਸੁਣ ਲੈ। ਹੁਣ ਜਿਹੜੀ ਹੁਣ ਇਹ ਸੜਕ ਬਣੀ ਹੈਗੀ, ਕਾਹਲੀ ਕਾਹਲੀ ਦੇ ਵਿੱਚ ਲੋਕ ਜਦੋਂ ਬਿਜੀ ਹੋ ਗਏ, ਜੀਰੀਆਂ ਵੱਢਣ ਦੇ ਵਿੱਚ ਹੋ ਗਏ, ਇਹ ਰੱਲੇ ਤੋਂ ਜਿਹੜੀ ਮਾਖਾ ਚਹਿਲਾਂ ਨੂੰ ਸੜਕ ਹੈ ਉਹ ਹੈ। ਅੱਜ ਇਹਨਾਂ ਨੇ ਕੀ ਕੀਤਾਗਾ, ਠੇਕੇਦਾਰ ਨੇ ਭੇਜਤਾ ਵੀ ਸਾਈਡਾਂ ਦੇ ਉੱਤੇ ਮਿੱਟੀ ਲਾਇਓ, ਜਿਹੜੀਆਂ ਇਹ ਕੰਨੀਆਂ ਨੇ, ਇਹ ਕੰਨੀਆਂ ਸਾਰੀਆਂ ਡੋਲੂ ਕਰਾਹ ਪਾਇਆ ਹੋਇਆ। ਇਹ ਆਹ ਦੇਖ ਲਓ ਸੜਕ ਦਾ ਉੱਤੇ ਮਟੀਰੀਅਲ। ਤੇ ਆਹ ਦੇਖੋ ਯਾਰ, ਜੇ ਕੋਈ ਇੱਥੇ ਬੇਸ਼ੱਕ ਸਾਡੇ ਪਿੰਡ ਦਾ ਲੱਖ ਲੰਘਦਾ ਹੈਗਾ, ਪਰ ਸਾਡੀ ਜੀਭ ਤਾਂ ਨਹੀਂ ਇਹ ਕਹਿੰਦੀ ਵੀ ਮਤਲਬ ਕਿ ਵੀ ਮੂਹਰੇ ਜੇ ਹਨੇਰ ਹੈ ਤਾਂ ਆਪਾਂ ਇਹਨੂੰ ਦਿਨ ਨੂੰ ਹਨੇਰ ਕਹੀ ਜਾਈਏ, ਪਰ ਹੁਣ ਦਿਨ ਹੈਗਾ ਇੱਥੇ। ਤੇ ਆਹ ਦੇਖ ਸਕਦੇ ਹੋ ਤੁਸੀਂ, ਆਹ ਸੜਕ ਦੇਖ ਲਓ, ਲੈ ਇਹ ਆਹ ਦੇਖੋ, ਪਹਿਲਾਂ ਵੀਡੀਓ ਪਾਈ ਸੀ, ਆਹ ਸੜਕ ਹੈਗੀ ਜਿਹੜੀ ਆਹ ਠੇਕੇਦਾਰ ਨੇ ਬਣਾਈ ਹੈ। ਇਹ ਆਹ ਦੇਖੋ, ਆਹ ਚੱਲੂਗੀ ਇਹ। ਇਹ ਆਹ ਦੇਖੋ ਵੀ ਜਿਹੜੀ ਆਹ ਹੱਥਾਂ ਨਾਲ ਪੱਟੀ ਜਾਂਦੀ ਹੈ ਸੜਕ, ਤੇ ਬਾਕੀ ਜਿਹੜੀ ਰਹਿੰਦੀ ਖੂੰਹਦੀ ਆ ਇਹ ਡੋਲੂ ਕਰਾਹ ਨਾਲ ਉਹ ਪੱਟੀ ਜਾਂਦੇ ਆ। ਇਹ ਆਹ ਦੇਖ ਲਓ, ਲੈ ਲੈ, ਇਹ ਆਹ ਦੇਖ ਲਓ, ਲੈ ਹੱਥਾਂ ਦੇ ਨਾਲ ਜਿਹੜੀ ਹੱਥਾਂ ਦੇ ਨਾਲ ਸੜਕ ਪੱਟੀ ਜਾਂਦੀ ਹੈ, ਇਹ ਕਿਵੇਂ ਚੱਲੂਗੀ? ਮੈਂ ਪਹਿਲਾਂ ਵੀ ਇਹ ਬਹੁਤ ਬੋਲ ਚੁੱਕਿਆ। ਤੇ ਇਹ ਮਾਖਾ ਚਹਿਲਾਂ ਤੋਂ ਜਿਹੜੀ ਰੱਲੇ ਨੂੰ ਸੜਕ ਜਾਂਦੀ ਹੈ ਉਹ ਹੈਗੀ ਆ। ਅੱਗੇ ਵੀ ਦਿਖਾ ਦਿੰਨੇ ਆ। ਆਹ ਦੇਖੋ, ਆਹ ਸਾਰੀ ਸੜਕ ਜਿਹੜੀ, ਇਹ ਆਹ ਦੇਖ ਲਓ। ਹੁਣ ਇਹ ਕੀ ਕਰਦੇ ਨੇ, ਡੋਲੂ ਕਰਾਹ ਦੇ ਨਾਲ ਮਿੱਟੀ ਲਾ ਕੇ ਜਾਂਦੇ ਨੇ। ਆ ਜਾ, ਅੱਗੇ ਵੀ ਦਿਖਾਉਣਾ। ਆ ਜਾ ਬਾਈ, ਤੂੰ ਵੀ ਆ ਜਾ ਹੁਣ, ਆ ਜਾ, ਦੇਖ ਲੈ ਤੂੰ ਇਹਦੇ ਵਿੱਚ ਕਸੂਰ ਦੱਸ ਦੇ ਕਿਹਦਾ ਹੈਗਾ। ਬਾਈ ਲੰਘਣਾ ਅਸੀਂ ਆ ਸਾਰਾ ਦਿਨ ਇੱਥੇ। ਤੇ ਆਹ ਦੇਖੋ, ਇਹਦਾ ਜ਼ਿੰਮੇਵਾਰ ਕੌਣ ਹੈ? ਸਰਕਾਰ ਨੇ ਸਾਨੂੰ ਪੈਸੇ ਦਿੱਤੇ ਆ ਸਾਡੀ ਸੜਕ ਬਣਾਉਣ, ਅਸੀਂ ਮਸਾਂ ਐਪਲੀਕੇਸ਼ਨਾਂ ਦੇ ਕੇ ਇਹ ਬਣਾਈ ਹੈ। ਸਾਰਾ ਦਿਨ ਅਸੀਂ ਇੱਥੋਂ ਸੜਕ ਉੱਪਰ ਦੀ ਲੰਘਦੇ ਆਂਗੇ। ਅਸੀਂ ਡੀਸੀ ਸਾਹਿਬ ਨੂੰ ਬੇਨਤੀ ਕਰੀ ਸੀਗੀ, ਪਹਿਲਾਂ ਵੀ ਵੀਡੀਓ ਪਾਈ ਸੀ ਵੀ ਇਹ ਸੜਕ ਦੀ ਜਾਂਚ ਕੀਤੀ ਜਾਵੇ, ਜਿਹੜੀ ਠੇਕੇਦਾਰਾਂ ਦੀ ਪੇਮੈਂਟ ਹੈਗੀ ਉਹ ਰੋਕੀ ਜਾਵੇ। ਤੇ ਆਹ ਦੇਖੋ ਦੋਸਤੋ, ਫਿਰ ਤੁਸੀਂ ਕਹਿੰਦੇ ਵੀ ਇਹ ਜਾਣ ਕੇ ਵੀਡੀਓ ਪਾਉਂਦੇ ਆ। ਆਹ ਦੇਖ ਸਕਦੇ ਹੋ ਤੁਸੀਂ, ਇਹ ਆਹ ਸੜਕ ਜਿਹੜੀ ਹੱਥਾਂ ਨਾਲ ਪੱਟੀ ਜਾਂਦੀ ਹੈ। ਆਹ ਦੇਖੋ, ਆਹ ਦੇਖੋ, ਜਿਹੜੀ ਅੱਜ ਇਹ ਸੜਕ ਪੱਟੀ ਗਈ, ਇਹ ਕਿਵੇਂ ਰਹੂਗੀ? ਆਹ ਦੇਖ ਲੈ ਬਾਈ, ਹੁਣ ਇਹਦੇ ਵਿੱਚ ਕੌਣ ਕਸੂਰਵਾਰ ਹੈ?
ਵੀਰੇ, ਕੰਨੀ ਤੇ ਨਾ ਕਾਰਨ ਕੀ?
ਨਹੀਂ, ਇੱਕ ਮਿੰਟ, ਤੂੰ ਆ ਦੇਖ, ਖੜ ਜਾ ਇੱਕ ਮਿੰਟ, ਮੇਰੀ ਗੱਲ ਸੁਣ ਲੈ ਯਾਰ।
ਮੈਂ ਵੀ ਸਮਝਦਾ।
ਇੱਕ ਮਿੰਟ, ਇੱਧਰ ਗੱਲ ਸੁਣ ਤੂੰ।
ਮੈਂ ਤੇਰੀ ਗੱਲ ਸਮਝਦਾ।
ਇਹਦਾ ਜ਼ਿੰਮੇਵਾਰ ਕੌਣ ਹੈਗਾ ਆਹ ਚੀਜ਼ ਦਾ?
ਕਾਰਨ ਕੀ ਹੈ? ਹਾਂ। ਕਾਰਨ ਕੀ ਹੈ? ਤੈਨੂੰ ਮੈਂ ਦੱਸਦਾ ਸਰਪੰਚ ਸਾਹਿਬ, ਮੈਨੂੰ ਪਤਾ ਇਹ ਚੀਜ਼ ਦਾ। ਇਹ ਚੀਜ਼ ਹੈ ਜਿਹੜੀ ਨਾ, ਜਿਵੇਂ ਹੁਣ ਆਹ ਮਿੱਟੀ ਹੈ ਨੀ ਗੀ, ਮੂਹਰੇ ਵੀ ਮਿੱਟੀ ਲਾ ਲਓ ਕਿਨਾਰੀ ਦੇ ਨਾਲ, ਕਦੋਂ ਕੋਈ ਟਾਇਰ ਇੱਥੋਂ ਐ ਉਹ ਹੋ ਗਿਆ।
ਨਹੀਂ, ਇੱਕ ਤਾਂ ਇਹਦੇ ਵਿੱਚ ਮਟੀਰੀਅਲ ਨੂੰ ਨਹੀਂ ਪਾਇਆ, ਫਿਰ ਆਹ ਦੇਖ, ਇੱਕ ਮਿੰਟ, ਗੱਲ ਸੁਣ।
ਮੰਨਦਾ ਗੱਲ, ਤੁਹਾਡੀ ਗੱਲ ਨੂੰ ਮੰਨਦਾ। ਇਹ ਕਾਰਨ ਕੀ ਹੈ ਵੀ ਇਹ ਮਿੱਟੀ ਨਾ ਲੱਗਣੀ ਕਰਕੇ ਜਿਹੜੀ ਕੰਨੀ ਤੇ ਲੂਜ਼।
ਹੁਣ ਤੁਸੀਂ ਬਾਈ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਮੇਰੀ ਬੇਨਤੀ ਸੁਣ ਲੈ, ਬੇਨਤੀ ਸੁਣ ਲੈ। ਠੇਕੇਦਾਰ ਨਾਲ ਗੱਲ ਕਰਾ ਦੇ, ਇੱਥੇ ਆਵੇ, ਡੋਲੂ ਕਰਾਹ ਨਹੀਂ ਲੱਗਣਾ ਚਾਹੀਦਾ।
ਮੈਂ ਤੁਹਾਡੀ ਗੱਲ ਹੁਣੀ ਕਰਵਾ ਦੇਣਾ।
ਨਹੀਂ, ਮੈਂ ਗੱਲ ਕੀ ਕਰਨੀ, ਤੁਸੀਂ ਗੱਲ ਕਰ ਲਓ ਵੀ ਭਾਈ ਉਹ ਲੱਗਣ ਨਹੀਂ ਦਿੰਦਾ ਅੱਗੇ ਆਪਦਾ, ਤੁਸੀਂ ਉਹਦੇ ਨਾਲ ਪਾਓ, ਤੁਸੀਂ ਸਾਡੀ ਸੜਕ ਪੱਟ ਕੇ ਪਾਰ ਗਏ ਤੁਸੀਂ।
ਕਾਰਨ ਕੀ ਸੀ? ਮਿੱਟੀ ਇਹਦੇ ਨਾਲ ਹੈ ਨਹੀਂ ਸੀ। ਇਹ ਕਾਰਨ ਕਿ ਜਿਵੇਂ ਆਪਾਂ ਕੰਨੀ ਤੇ ਟਾਇਰ
ਦੋਸਤੋ, ਜਿਹੜੀ ਇਹ ਆਹ ਠੇਕੇਦਾਰ ਨੇ ਲੇਬਰ ਭੇਜੀ ਹੈ, ਮਗਰ ਉਹਦੇ ਉਹ ਖੜਾ ਟਰੈਕਟਰ, ਡੋਲੂ ਕਰਾਹ ਪਾਇਆ ਹੋਇਆ, ਡੋਲੂ ਕਰਾਹ ਦੇ ਨਾਲ ਇਹ ਫਾਹਾ ਵੱਢੀ ਜਾਂਦੇ ਆ, ਜਿਵੇਂ ਡੋਲੂ ਕਰਾਹ ਸੜਕ ਪੱਟੀ ਜਾਂਦਾ ਹੈ। ਤੁਹਾਨੂੰ ਪੱਟ ਕੇ ਵੀ ਦਿਖਾਤੀ। ਤੇ ਬਾਕੀ ਸਰਕਾਰ ਨੂੰ ਵੀ ਬੇਨਤੀ ਕਰਦੇ ਆ ਤੇ ਵੀ ਇਹ ਠੇਕੇਦਾਰ ਦੀ ਪੇਮੈਂਟ ਰੋਕੀ ਜਾਵੇ। ਅੱਜ ਅਸੀਂ ਇਹਨਾਂ ਦੀ, ਅਸੀਂ ਇਹਨੂੰ ਮੈਂ ਵਿਜੀਲੈਂਸ ਨੂੰ ਵੀ ਮੇਲ ਕਰੂੰਗਾ ਇਹਦੀ। ਅੱਜ ਮੈਂ ਕਰਦਾ, ਸਾਰੇ ਮੇਲ ਕਰਦਾ ਇਹਨਾਂ ਦੀ, ਤੇ ਇਹਨਾਂ ਦੀ ਪੇਮੈਂਟ ਨਹੀਂ ਪੈਣ ਦਿੰਦੇ ਜਿੰਨਾ ਚਿਰ ਸਾਡੀ ਇਹ ਤਸੱਲੀ ਨਹੀਂ ਹੁੰਦੀ। ਘਟੀਆ ਮਟੀਰੀਅਲ ਪਾਇਆ ਹੈਗਾ। ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਬਾਕੀ ਕਮੈਂਟ ਤੁਸੀਂ ਆਪਦੇ ਕੀਮਤੀ ਵਿਚਾਰ ਕਮੈਂਟਾਂ ਦੇ ਵਿੱਚ ਦੱਸਿਓ ਵੀ ਮੈਂ ਗਲਤ ਆ ਕਿ ਠੇਕੇਦਾਰ ਸਹੀ ਹੈਗਾ। ਮੈਂ ਆਪਦੇ ਹੱਕ ਸੱਚ ਖਾਤਰ ਲੜਦਾ, ਕਿਉਂਕਿ ਅਸੀਂ ਆਪਦੇ ਰੋਜ਼ ਲੰਘਣਾ ਹੈ। ਸਾਡੀਆਂ ਧੀਆਂ ਭੈਣਾਂ ਨੇ, ਅਸੀਂ ਆਪ ਵੀ ਲੰਘਣਾ ਹੈ। ਕਦੋਂ ਵੀ ਇਹ ਟੁੱਟਦੀ ਹੈ ਸੜਕ ਤੇ ਇਹ ਕਿਵੇਂ ਪਤਾ ਨਹੀਂ 10 ਸਾਲਾਂ ਨੂੰ ਬਣੂ, ਪਤਾ ਨਹੀਂ 15 ਨੂੰ ਬਣੂਗੀ। ਆ ਬਾਈ ਰੋਕ।